ਚੱਲ ਬੋਲ।
ਆ ਪਹਿਲਾਂ ਤਾਂ ਇੱਕ ਆ ਵੀਡੀਓ ਚੈੱਕ ਕਰੋ ਜੀ, ਦੇਖੋ।
ਨਜ਼ਾਰਾ ਬਣ ਗਿਆ। ਮੈਂ ਦੋ ਗਲਾਸਾਂ 'ਚ ਪਾਣੀ ਪਾਉਂਗਾ, ਜਿੱਥੇ ਜਿੱਥੇ ਆਪਣੇ ਬਲਬ ਲੱਗੇ ਉੱਥੇ ਰੱਖ ਦਿਆਂਗੇ, ਦੋ ਦੋ ਮਹੀਨੇ ਚੱਲ ਜਾ ਕਰੂਗਾ, ਠੀਕ ਆ।
ਦੁਬਾਰਾ ਆਵਾਜ਼ ਹੁਣ ਆਈ ਹੈ, ਦੁਬਾਰਾ ਕੱਟ ਕੇ ਲਾ, ਆਵਾਜ਼ ਨਹੀਂ ਸੀ ਆਉਣੀ।
ਤੇ ਨਾ ਕੋਈ ਬਿਜਲੀ ਦਾ ਬਿੱਲ ਆਉਣਾ ਆਪਾਂ ਨੂੰ, ਬਿਲਕੁਲ ਫ੍ਰੀ ਆਪਣੀ ਬਿਜਲੀ ਚੱਲੂਗੀ। ਸਤਿ ਸ੍ਰੀ ਅਕਾਲ ਜੀ। ਆਪਾਂ ਨਾ ਇੱਕ ਵੀਡੀਓ ਵੇਖੀ ਸੀ, ਵਾਇਰਲ ਵੀਡੀਓ ਫੇਸਬੁੱਕ ਤੇ। ਉਹਨਾਂ ਨੇ ਕੀ ਕੀਤਾ ਸੀ ਕਿ ਅੱਜ ਜਿਵੇਂ ਆਪਣੇ ਕੋਲੇ ਪਾਣੀ ਦਾ ਗਲਾਸ ਆ, ਇਹਦੇ ਵਿੱਚ ਪਾਣੀ ਪਾ ਲਿਆ ਦੋਨਾਂ ਗਲਾਸਾਂ ਦੇ ਵਿੱਚ। ਪਾਣੀ ਪਾਉਣ ਤੋਂ ਬਾਅਦ ਇੱਕ ਦੇ ਵਿੱਚ ਉਹਨਾਂ ਨੇ ਕੀ ਕੀਤਾ ਕਿ ਲੂਣ ਪਾ ਲਿਆ, ਨਿੰਬੂ ਪਾ ਲਿਆ, ਸਰਫ ਪਾ ਲਈ ਤੇ ਇਨੋ ਪਾ ਲਿਆ, ਤੇ ਇਹਦੇ ਨਾਲ ਜਿਹੜਾ ਇਹ ਸੌ ਵਾਟ ਦਾ ਬਲਬ ਉਹਨਾਂ ਨੇ ਜਗਾਇਆ ਸੀ।
ਬਾਹਰ ਰੋਕ ਲਾ।
ਤੇ ਬਲਬ ਆ ਤੁਸੀਂ ਵੇਖ ਸਕਦੇ ਹੋ, ਮੈਂ ਵੀ ਉਹ ਕੱਚ ਵਾਲਾ ਬਲਬ ਹੀ ਲਿਆ ਜੀ, ਨਾਰਮਲ ਆ ਬਿਲਕੁਲ, ਠੀਕ ਆ ਜੀ। ਇਸੇ ਤਰ੍ਹਾਂ
ਰੋਕਣ ਥੋੜੀ ਰੋਕ।
ਬਹੁਤ ਦਿਨ ਚੱਲ ਜੂਗਾ ਇਹ। ਠੀਕ ਹੈ। ਲਓ ਜੀ, ਹੁਣ ਆਪਾਂ ਇਹਦੀ ਅਸਲੀਅਤ ਵਿਖਾ ਦਈਏ, ਤੇ ਉਸ ਤੋਂ ਪਹਿਲਾਂ ਤੁਸੀਂ ਨਾ ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ, ਕਿਉਂਕਿ ਜਿਹੜੀਆਂ ਫੇਕ ਵੀਡੀਓ ਹੁੰਦੀਆਂ ਉਹ ਸ਼ੇਅਰ ਵੱਧ ਹੋ ਜਾਂਦੀਆਂ, ਤੇ ਇਹੋ ਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਸ਼ੇਅਰ ਘੱਟ ਕਰਦੇ ਹਾਂ।
ਆਹ ਦੇਖੋ ਜੀ, ਹੁਣ ਤੁਹਾਨੂੰ ਦਿਖਾਊਗਾ ਬੰਦਾ।
ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕ ਇਸ ਚੀਜ਼ ਤੋਂ ਜਾਣਕਾਰੀ ਪ੍ਰਾਪਤ ਕਰ ਸਕਣ ਵੀ ਇਹ ਕਿਸ ਤਰ੍ਹਾਂ ਬਲਬ ਜਗਦਾ ਜੀ, ਇਹਦੇ ਪਿੱਛੇ ਦੀ ਸੱਚਾਈ ਕੀ ਆ। ਅਸਲ ਦੇ ਵਿੱਚ ਇਹ
ਅੱਜ ਤੁਹਾਨੂੰ ਦਿਖਾ ਇਹਦਾ।
ਮੈਂ ਚੱਕਦਾ ਰਿਹਾ ਤੇਰੀ ਪਤਾ ਨਹੀਂ।
ਵੀ ਤਿਆਰ
ਆਹ ਦੇਖੋ ਜੀ, ਚਲਾ ਮੌਕਾ ਜਾ ਹੁਣ। ਆਹ ਦੇਖੋ ਜੀ, ਬੰਦੇ ਨੇ ਨਾ ਬਿਨਾਂ ਬਿਜਲੀ ਤੋਂ ਸਾਰਾ ਕਰ ਤੋਂ ਬਲਬ ਚਲਾ ਕੇ ਦਿਖਾਇਆ।
ਪਾਇਆ, ਨਿੰਬੂ ਪਾਇਆ, ਉਹਨਾਂ ਚਿਰ ਚੱਲੀ ਜਾਣਾ ਇਹਨੇ। ਫਿਰ ਵੀ ਇਹ ਮੇਰੇ ਖਿਆਲ ਮਹੀਨਾ ਚੱਲ ਜੂਗਾ।
ਹੁਣ ਆਪਾਂ ਇਹ ਐਕਸਪੈਰੀਮੈਂਟ ਕਰਾਂਗੇ, ਆਪਾਂ ਪਾਣੀ ਵਿੱਚ ਹੀ ਪਾਵਾਂਗੇ ਆਪਾਂ ਨਿੰਬੂ, ਸਰਫ, ਨਮਕ ਤੇ ਇਨੋ। ਆਪਾਂ ਵੀ ਹੁਣ ਚਲਾ ਕੇ ਦਿਖਾਵਾਂਗੇ, ਦੇਖਾਂਗੇ, ਕੋਸ਼ਿਸ਼ ਕਰਾਂਗੇ ਆਪਾਂ ਵੀ ਇਦਾਂ ਦਾ ਹੁੰਦਾ ਐਕਸਪੈਰੀਮੈਂਟ, ਨਹੀਂ ਹੁੰਦਾ, ਚੱਲਦਾ ਨਹੀਂ ਚੱਲਦਾ, ਤੁਹਾਡੇ ਮੂਹਰੇ ਸੱਚ ਲਿਆਵਾਂਗੇ।
ਇਹ ਸੌ ਵਾਟ ਦਾ ਬਲਬ ਨਾ
ਲਓ ਜੀ ਵੀਰੋ, ਦੇਖੋ ਆਪਾਂ ਹੁਣ ਸਾਰਾ ਸਮਾਨ ਲਏ, ਨਮਕ ਆ ਜਿਹੜਾ ਨਾਰਮਲ ਸਰਫ ਹੁੰਦਾ ਬੰਦੇ ਨੇ ਜਿਵੇਂ ਆਪਣੇ ਵੀਰ ਨੇ ਕਿਹਾ ਸੀ ਵੀਡੀਓ 'ਚ, ਆਹ ਬਲਮ, ਠੀਕ ਹੈ ਨਾ, ਆਹ ਇਨੋ, ਨਿੰਬੂ ਤੇ ਆਹ ਜੁਗਾੜ ਜਿਹੜਾ ਆਪਾਂ ਤਿਆਰ ਕਰਿਆ ਉਹਦੇ ਨਾਲ, ਜਿਹੜਾ ਜਿਵੇਂ ਉਹ ਮੁੰਡੇ ਦਾ ਕਰਿਆ ਵਾ ਸੀ, ਦੋ ਬਲੇਡ ਲੱਗੇ ਪਏ ਆ, ਹੋਲਡਰ ਵਗੈਰਾ। ਤੇ ਆ ਆਪਾਂ ਗਲਾਸ ਵੀ ਆਇਆ, ਕੋਈ ਕੱਚ ਨਹੀਂ ਛੱਡਿਆ, ਕੋਈ ਗੱਲ ਬੰਨਿਓ। ਉਹਦੇ ਕੋਲ ਵੀ ਗਲਾਸ ਕਣਚ ਦੇ ਸੀ, ਆਪਣੇ ਕੋਲ ਵੀ ਕਣਚ ਦੇ ਆ, ਤੇ ਨਾਰਮਲ ਹੀ ਪਾਣੀ ਆ ਆਪਣੇ ਕੋਲੇ। ਇਹ ਸਾਰੀਆਂ ਚੀਜ਼ਾਂ ਨਾਰਮਲ ਹੀ ਆ, ਸਾਰਾ ਕੁਝ ਜਿਵੇਂ ਬੰਦੇ ਨੇ ਦਿਖਾਇਆ ਜੀ ਵੀਡੀਓ 'ਚ। ਹੁਣ ਦੇਖੋ, ਹੁਣ ਆਪਾਂ ਲੋਕਾਂ ਦਾ ਵਹਿਮ ਕੱਢਣਾ ਵੀ ਇਹ ਸੱਚ ਆ ਝੂਠ ਆ, ਵੀ ਜਾਂ ਵਹਿਮ ਭਰਮ ਚ ਨਾ ਕੋਈ ਰਹੇ।
ਪਰ ਲੋਕਾਂ ਦਾ ਪਾ
ਚਲੋ ਹੁਣ ਸਟਾਰਟ ਕਰੀਏ ਆਪਾਂ ਇਹ।
ਚੱਲ,
ਪਾ ਪਾਣੀ।
ਨਾਰਮਲ ਪਾਣੀ ਹੈ ਇਹ ਸਾਰਾ।
ਬਸ।
ਘੱਟ ਰੱਖ, ਇਹਨੂੰ ਨਿਕਲੂ ਬਾਹਰ।
ਇਹ ਹੌਲੀ ਕਿਤੇ ਪਾ।
ਨਾਲ ਬੋਲੀ ਚੱਲ।
ਚੱਲ।
ਦੇਖੋ ਜੀ, ਆਪਾਂ ਹੁਣ ਭਰ ਲਿਆ ਦੋਨੇ ਗਲਾਸਾਂ 'ਚ ਪਾਣੀ,
ਇਹ ਥੱਲੇ ਧਰ ਦੇ।
ਪਾਣੀ।
ਆਪਾਂ ਚੱਕ ਲਏ।
ਹੁਣ ਪਹਿਲਾਂ ਕੀ ਪਾਏਗਾ? ਨਮਕ,
ਆਪਾਂ ਪਾਉਣੇ ਆ ਪਹਿਲਾਂ ਸਰਫ।
ਇੱਕ ਦੇ ਇੱਕ ਚਮਚ, ਇੱਕ ਚਮਚ ਸਰਫ ਦਾ।
ਸਰਫ।
ਹਾਂਜੀ, ਇੱਕ ਚਮਚਾ ਸਰਫ ਦਾ। ਨਹੀਂ, ਪਹਿਲਾਂ ਆਪਾਂ ਜੀ ਉਹਦੇ ਵਾਂਗੂ ਹੀ ਪਾਉਣੇ ਆ, ਆਪਾਂ ਵੀਡੀਓ ਇਦਾਂ ਕੰਫਿਊਜ਼ ਨਹੀਂ ਕਰਦੇ ਆਪਾਂ ਕਿਸੇ ਨੂੰ। ਪਹਿਲਾਂ ਉਹਨੇ ਨਮਕ ਹੀ ਪਾਇਆ ਸੀ, ਆਪ ਉਹ ਹਿਸਾਬ ਨਾਲ ਹੀ ਪਾਵਾਂਗੇ।
ਆ ਛੋਟਾ ਚਮਚਾ ਪਾ।
ਦੇਖੋ ਨਾ, ਦੇਖੋ, ਇੱਕ ਚਮਚਾ ਆਪਾਂ ਇੱਧਰ ਪਾਤਾ ਨਮਕ ਦਾ ਤੇ ਇੱਕ ਹੀ ਚਮਚਾ ਆਪਾਂ ਇੱਧਰ ਪਾਤਾ। ਇਹ ਦੋਨੇ ਹਿਲਾ ਲਏ।
ਇੱਧਰ ਵੀ ਹਿਲਾ ਲਿਆ। ਉਸ ਤੋਂ ਬਾਅਦ ਆ ਗਿਆ ਸਰਫ। ਵੀਡੀਓ ਤੋਂ
ਚੱਲ ਚੱਲ।
ਆਹ ਪਾ ਲਿਆ ਆਪਾਂ ਸਰਫ,
ਇੱਕ 'ਚ ਹੀ ਪਾਉਣਾ।
ਇੱਕ ਚ ਵੀ ਆਉਣਾ ਇਹ ਬਸ।
ਹੂੰ।
ਆਹ ਪਾ ਲਿਆ ਆਪਾਂ ਸਰਫ ਇੱਕ ਚਮਚਾ,
ਆਈ ਨਾ ਖੋਲਣਾ।
ਆਈ ਨਾ ਖੋਲ।
ਇੱਕ ਚ ਪਾ ਲਈ ਆਪਾਂ ਇਨੋ।
ਲਾ ਲਾ ਯਾਰ, ਖੋਲ ਪਾੜ ਦੇ, ਸਾਰੀ ਪਾੜ ਦੇ। ਪਾ ਦੇ ਪਾ ਦੇ, ਸਾਰੀ ਪਾ ਦੇ, ਸਾਰੀ ਪਾ ਦੇ, ਪਾ ਦੇ, ਚੱਕ ਦੇ ਦੇ।
ਇਹ ਹੁਣ ਜ਼ਿਆਦਾ ਉੱਬਲ ਜੀ ਨਾ ਜਾਵੇ।
ਚੱਕ ਦੇ, ਚੱਕ ਦੇ। ਹੁਣ ਘੋਲ ਇਹਨਾਂ ਨੂੰ, ਇਹ ਦੁਬਾਰੇ ਘੋਲਣਾ।
ਆਹ ਪਾ ਲਈ ਇਨੋ ਬਾਈ ਆਪਾਂ। ਇਹ ਆਪਾਂ ਘੋਲ ਲਈ ਹੁਣ ਚੰਗੀ ਤਰ੍ਹਾਂ ਹੀ ਮਿਕਸ ਕਰ ਲਈਏ।
ਝੱਗ ਜੀ ਵਾਲੀ ਬਣ ਗਈ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਆਪਾਂ ਇਹਦਾ ਬਾਹਰ ਨਹੀਂ ਨਿਕਲ ਦਿੰਦੇ, ਆਪਾਂ ਆਰਾਮ ਨਾਲ ਆਪਾਂ ਆਹ ਲੈ ਲਿਆ ਆਪਾਂ ਨਿੰਬੂ।
ਨਿੰਬੂ ਵਿੱਚ ਨਿਚੋੜਨਾ ਬਾਈ ਇਹਦੇ?
ਹਾਂ,
ਹਾਂਜੀ, ਇਹ ਇਨੂ ਵਾਲੇ ਚ ਪਾਉਣਾ ਜੀ।
ਠੀਕ ਠੀਕ ਆ ਬਾਈ।
ਹਾਂ, ਇਹ ਦੋਨਾਂ ਚ ਨਹੀਂ ਪਾਉਣਾ, ਇਨੂ ਵਾਲੇ ਚ ਪਾਉਣਾ ਸਪੈਸ਼ਲੀ।
ਪੂਰੇ ਦਾ ਪੂਰਾ ਨਿੰਬੂ ਕੱਦਾ?
ਸਾਰਾ ਹੀ
ਸਾਰੇ ਹੀ ਪਾਵਾਂਗੇ। ਆ ਛੋਟੇ ਵਾਲਾ ਨਾ ਫਿਰ ਇਹ ਸਾਰੇ ਹੀ ਪੈਣਾ, ਵੱਡੇ ਵਾਲਾ ਆਪਾਂ ਅੱਧਾ ਪਾ ਸਕਦੇ ਹਾਂ। ਲਓ ਜੀ, ਇਹ ਆਪਾਂ ਨਿਚੋੜ ਲਿਆ ਨਿੰਬੂ।
ਲਿਆਓ ਹੁਣ ਹੋਲਡਰ ਤੇ ਬਲਬ।
ਆ ਹੋਲਡਰ 'ਚ।
ਲਿਆਓ ਹੁਣ ਉਹ ਆ ਦੇਖੋ ਜੀ, ਹੁਣ ਹੁਣ ਲਾਸਟ ਇਹ ਦੇਖੋ, ਆ ਚੜਾ ਲਿਆ ਬਲਮ। ਕੋਈ ਐ ਕੋਈ ਕੱਚ ਨਾ ਰਹੇ। ਦੇਖੋ ਜੀ, ਬਿਲਕੁਲ ਬਲਮ ਨਵਾਂ ਲੈਤਾ ਆਪਾਂ, ਜਗਾ ਕੇ ਵੀ ਦੇਖਿਆ ਪ੍ਰੋਪਰ, ਐ ਨਹੀਂ ਹੈਗਾ ਕਿਸੇ ਨਾਲ ਕੋਈ ਉਹ ਹਨਾ। ਆਹ ਦੇਖੋ, ਆਹ ਲਾ ਲਿਆ ਆਪਾਂ ਬਲਮ।
ਹਾਂ, ਕੱਲੇ ਕੱਲੇ ਕਰਕੇ ਦਿਖਾ ਦੇ।
ਆਹ ਦੇਖੋ, ਆਹ ਤਾਰਾਂ ਜੀ ਦੇਖੋ ਜੀ ਹਨਾ। ਆਹ ਲਾ ਕੇ ਦੇਖਦੇ ਆਪਾਂ ਜੇ ਹੁਣ ਐਕਸਪੈਰੀਮੈਂਟ ਕੰਮ ਕਰ ਗਿਆ ਫਿਰ ਤਾਂ ਸਮਝ ਲਓ ਜੀ ਕਾਮਯਾਬ ਆ। ਨਹੀਂ ਵੀਰੇ, ਦੇਖੋ ਹੁਣ, ਦੇਖੋ ਹੁਣ ਤੁਹਾਨੂੰ ਕਿਸੇ ਨੂੰ ਕੋਈ ਵਹਿਮ ਭਰਮ ਹੀ ਨਾ ਰਹੇ ਵੀ ਕੋਈ ਤਾਰ ਨਹੀਂ ਬਦਲਦੇ।
ਬਦਲ ਕੇ ਤਾਰਾਂ ਲਾ ਕੇ ਦੇ।
ਆਪਾਂ ਤਾਰ ਵੀ ਇੱਧਰ ਪਲੱਸ ਮਾਈਨਸ ਚੇਂਜ ਕਰ ਦਿੰਦੇ ਆਪਾਂ ਦੋਨੇ ਪਾਸੋਂ, ਇੱਧਰ ਇੱਧਰ ਵੀ ਕਰਕੇ ਦੇ ਲੈਣਾ ਦੀ ਨਹੀਂ ਚੱਲਦਾ ਜੀ। ਇਹ ਬਸ ਇੱਕ ਵਹਿਮ ਆ ਗਏ ਲੋਕਾਂ ਦੇ, ਕੋਈ ਤਾਰਾਂ ਜੋੜ ਕੇ ਜਾਂ ਬਲਮ ਚਲਾਉਂਦੇ ਆ।
ਬਾਹਰ ਕੱਢ ਮਾੜੇ ਬਾਬਾ, ਸਾਰਿਆਂ ਨਾਲ ਵਿੱਚ ਡਬੋ।
ਆਹ ਦੇਖੋ, ਜੇ ਕੋਈ ਹੋਰ ਵਹਿਮ ਵੀ ਆਪਾਂ ਕੋਈ ਦੱਸ ਦਿੰਨੇ ਆਪਾਂ। ਦੇਖੋ, ਇੱਕ ਵਾਰੀ ਆਪਾਂ ਸਾਫ਼ ਵੀ ਕਰ ਲੈਣਾ ਚੰਗੀ ਤਰ੍ਹਾਂ। ਕਈ ਵਾਰ ਕਹਿੰਦੇ ਆ, ਆਪਾਂ ਸਪੈਸ਼ਲੀ ਬਲੇਡ ਵੀ ਨਵੇਂ ਲੈਤੇ, ਸਾਰਾ ਕੁਝ ਪ੍ਰੋਪਰ ਆਪਾਂ ਨਵਾਂ ਲੈਤਾ। ਕੱਲੇ ਆਪਾਂ ਬਲੇਡ ਵੀ ਡੁਬੋ ਕੇ ਦੇਖ ਲੈਣੇ।
ਥੋੜੇ ਥੋੜੇ ਥੋੜੇ
ਦੇਖੋ ਜੀ, ਸਾਰਾ ਐਕਸਪੈਰੀਮੈਂਟ ਪ੍ਰੋਪਰ ਜਿਵੇਂ ਆਪਾਂ ਨੂੰ ਕਿਹਾ ਸੀ ਆਪਾਂ ਕਰ ਰਿਆ। ਉਹ ਇਹ ਐਵੇਂ ਵਹਿਮ ਭਰਮਾਂ ਚ ਨਾ ਪਾਓ, ਇਹ ਸਾਰੇ ਵਹਿਮ ਹੁੰਦੇ ਆ, ਇਹ ਫੇਕ ਹੁੰਦੇ ਆ ਸਭ।
ਫੇਕ ਲੈ ਵਿਊ ਲੈਣ ਦੁਬਾਰੇ।
ਐ ਜੇ ਕਿਸੇ ਫੇਕ ਮਤਲਬ ਹੁਣ ਪਿੱਛੇ ਨਾ ਲੱਗੋ ਕਿਸੇ ਦੇ, ਵਾਧੂ ਚੀਜ਼ਾਂ ਖਰਾਬ ਕਰੋ ਘਰ ਦੀਆਂ, ਕੀ ਫਾਇਦਾ ਉਹ ਚੀਜ਼ਾਂ ਦੇ ਵਿੱਚ।
ਫੇਕ ਵਿਊ ਲੈਣ।
ਅਸੀਂ ਜਿਵੇਂ ਹੁਣ ਖਰਾਬ ਕਰ ਲਈਆਂ, ਸਿੱਧੀ ਗੱਲ ਆ ਗਈ ਹੈ।
ਹਾਂ, ਫੇਕ ਵਿਊ ਲੈਣ ਦੀ ਖਾਤਰ
ਫੇਕ ਵਿਊ ਦੇ ਲੈਣ ਦੀ ਖਾਤਰ ਨਾ ਲੋਕ ਬਾਹਲਾ ਕੁਛ ਕਰਦੇ ਹੈਗੇ, ਲੋਕਾਂ ਦੇ ਮਗਰ ਨਾ ਲੱਗਿਆ ਕਰੋ, ਠੀਕ ਹੈ ਨਾ। ਕੋਈ ਅਗਲੀ ਵਾਰ ਤੋਂ ਕੋਈ ਵੀਡੀਓ ਹੱਕ ਸੱਚ ਦੀ ਦੇਖਣੀ ਆ, ਸਾਨੂੰ ਸਪੈਸ਼ਲੀ ਕੋਈ ਮੈਸੇਜ ਕਰੋ, ਕਮੈਂਟਾਂ ਥੱਲੇ ਸਪੈਸ਼ਲੀ ਲਿਖੋ ਵੀ ਹਾਂਜੀ ਵੀਰ ਆਹ ਵੀਡੀਓ ਬਣਾਓ, ਅਸੀਂ ਉਵੇਂ ਜਿਹੀ ਕ੍ਰਿਸ਼ਨ ਨੂੰ ਬਣਾ ਕੇ ਦਿਖਾਵਾਂਗੇ। ਲੋਕਾਂ ਦੇ ਜਿਹੜੇ ਕੋਈ ਵਹਿਮ ਆ ਗਿਆ ਆਪਾਂ ਕੱਢ ਦਾਂਗੇ, ਟੈਨਸ਼ਨ ਨਹੀਂ।
ਲੋਕਾਂ ਦੇ ਪਰਦੇ ਫਾਸ ਕਰਨੇ ਆਪਾਂ ਵਾ।
ਹਾਂ, ਲੋਕਾਂ ਦੇ ਪਰਦੇ ਫਾਸ਼ ਕਰ ਦਾਂਗੇ।
ਠੀਕ ਆ ਬਈ।
ਇੱਕ ਵਾਰੀ ਵੀਡੀਓ ਦੇਖ ਲਓ ਦੁਬਾਰਾ ਕਰਕੇ।